ਹਾਂਜੀ, ਆਪਾਂ ਅਕਸਰ ਹੀ ਜਦੋਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਦੀ ਗੱਲ ਕਰਦੇ ਹਾਂ, ਉਹਦੇ ਰੰਗਾਂ ਦੀ ਗੱਲ ਕਰਦੇ ਹਾਂ, ਆਪਾਂ ਖੰਡਾਂ ਬ੍ਰਹਿਮੰਡਾਂ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਪਤਾ ਵੀ ਜਿਵੇਂ ਇਹ ਧਰਤੀ ਖੂਬਸੂਰਤ ਬਣਾਈ ਆ ਪਰਮਾਤਮਾ ਨੇ, ਉਵੇਂ ਪਤਾ ਨਹੀਂ ਹੋਰ ਕਿੰਨੇ ਕੁ ਗ੍ਰਹਿ ਨੇ, ਹੋਰ ਕਿੰਨੇ ਕੁ ਤਾਰੇ ਨੇ, ਸਿਆਰੇ ਨੇ, ਸੂਰਜ ਨੇ, ਨਛੱਤਰ ਨੇ, ਚੰਦਰਮਾ ਨੇ, ਹੈ ਨਾ। ਗੁਰੂ ਸਾਹਿਬਾਨ ਨੇ ਵੀ ਕਿਹਾ ਵੀ ਪਤਾ ਹੀ ਨਹੀਂ ਕਿੰਨੀਆਂ ਕੁ ਧਰਤੀਆਂ ਨੇ। ਸੋ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦਾ ਵੀ ਜਿਵੇਂ ਧਰਤੀ ਦੇ ਉੱਤੇ ਜੀਵਨ ਆ, ਐਵੇਂ ਕਿਸੇ ਹੋਰ ਗ੍ਰਹਿ ਦੇ ਉੱਤੇ ਵੀ ਹੋ ਸਕਦਾ। ਸੋ ਕਦੇ-ਕਦੇ ਜਿਵੇਂ ਆਪਾਂ ਨੂੰ ਐਸੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ ਵੀ ਕੋਈ ਉੱਡਣ ਤਸ਼ਤਰੀ, ਯੂ ਐਫ ਓ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਾਂ ਏਲੀਅਨ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਤਾਂ ਇੱਦਾਂ ਦੀਆਂ ਵੀਡੀਓ ਪੈਂਦੀਆਂ ਹੀ ਰਹਿੰਦੀਆਂ ਨੇ, ਪਰ ਕਦੇ-ਕਦੇ ਵੀਡੀਓ ਖਬਰਾਂ ਦੀ ਇੰਟਰਨੈਸ਼ਨਲ ਨਿਊਜ਼ ਬਣ ਕੇ ਸਾਹਮਣੇ ਆਉਂਦੀ ਆ। ਖਬਰਾਂ ਦੇ ਵਿੱਚ ਜਦੋਂ ਚਰਚਾ ਦੇ ਵਿੱਚ ਹੁੰਦੇ ਆ ਤਾਂ ਫਿਰ ਇਹ ਚੀਜ਼ਾਂ ਆਪਣੇ ਵੱਲ ਧਿਆਨ ਖਿੱਚਦੀਆਂ ਨੇ। ਹੁਣ ਵੀ ਇੱਕ ਇੱਦਾਂ ਦੀ ਉਹ ਖਬਰ ਅੱਠ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਚਰਚਾ 'ਚ ਆਈ, ਜਦੋਂ ਕੋਲੰਬੀਆ ਜਿਹੜਾ ਸਾਊਥ ਅਮੈਰੀਕਾ ਦੇ ਵਿੱਚ ਪੀਰੂ ਦੇ ਨਾਲ ਲੱਗਦਾ ਮੁਲਕ ਆ, ਉੱਥੇ ਦਾ ਇੱਕ ਆਮ ਜਿਹਾ ਬੰਦਾ ਜਿਹੜਾ ਸਵੇਰੇ ਕੰਮ 'ਤੇ ਜਾਂਦਾ ਸੀ, ਉਹਨੇ ਅਸਮਾਨ ਦੇ ਵਿੱਚ ਇੱਕ ਛੋਟੀ ਜਿਹੀ ਬਾਲ ਦੇਖੀ ਜਿਹਨੂੰ ਔਰਬ ਕਹਿ ਦਿੰਦੇ ਆ ਜਾਂ ਆਪਾਂ ਉੱਡਣ ਤਸ਼ਤਰੀ ਯੂ ਐਫ ਓ ਕਹਿ ਦਿੰਦੇ ਆ। ਤਾਂ ਉਹ ਆਪਣੇ ਫੋਨ ਨਾਲ ਵੀਡੀਓ ਬਣਾਉਣ ਲੱਗ ਗਿਆ। ਉਹ ਥੋੜ੍ਹਾ ਟਾਈਮ ਤਾਂ ਇੱਧਰ ਉੱਧਰ ਉੱਡਦੀ ਰਹੀ ਉਹ ਬਾਲ, ਫਿਰ ਉਹ ਅਚਾਨਕ ਹੀ ਧਰਤੀ 'ਤੇ ਉਤਰ ਆਈ, ਕਿਉਂਕਿ ਉਹ ਵੀਡੀਓ ਬਣਾਉਂਦਾ ਸੀ, ਉਹਦਾ ਧਿਆਨ ਸੀ ਉਹਦੇ ਉੱਤੇ, ਤਾਂ ਉਹਨੇ ਦੇਖਿਆ ਵੀ ਉਹ ਜਿੱਥੇ ਉਤਰਦੀ ਆ ਉੱਥੇ ਚਲਿਆ ਗਿਆ। ਕਿਹਾ ਜਾਂਦਾ ਕਿ ਧਰਤੀ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕੋਈ ਐਸੀ ਚੀਜ਼ ਜਿਹੜੀ ਦੂਸਰੇ ਗ੍ਰਹਿ ਤੋਂ ਆਈ ਹੋਵੇ, ਕੋਈ ਯੂ ਐਫ ਓ ਜਾਂ ਕੋਈ ਔਰਬ ਜਾਂ ਇੱਕ ਬਾਲ ਟਾਈਪ, ਇਹ ਜੋ ਵੀ ਚੀਜ਼ ਆ, ਇਹ ਪਹਿਲੀ ਵਾਰੀ ਇਨਸਾਨੀ ਹੱਥਾਂ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਲੱਗੀ ਆ। ਇਹਨੂੰ ਚੱਕ ਕੇ ਉਸੇ ਸਮੇਂ ਸਾਇੰਟਿਸਟ ਨੇ ਜਿਹੜੇ, ਖੋਜੀ ਟੀਮਾਂ ਨੇ ਜਿਹੜੀਆਂ, ਉਹਨਾਂ ਤੱਕ ਪਹੁੰਚਦਾ ਕੀਤਾ ਗਿਆ। ਇਹਦੇ ਉੱਤੇ ਹੁਣ ਰਿਸਰਚ ਹੋ ਰਹੀ ਹੈ। ਇਹਦੇ 'ਤੇ ਬੜੇ ਅਜੀਬ ਜਿਹੇ ਸਾਈਨ ਬਣੇ ਹੋਏ ਨੇ, ਅਜੀਬ ਜਿਹੀ ਇਹਦੇ ਉੱਤੇ ਭਾਸ਼ਾ ਲਿਖੀ ਹੋਈ ਆ। ਇਹ ਉਹੀ ਵੀਡੀਓ ਆ ਉਸੇ ਬੰਦੇ ਦੀ ਜਿਹਨੇ ਇਹਦੀ ਵੀਡੀਓ ਬਣਾਈ ਸੀ ਅਤੇ ਜਿਹਨੇ ਇਹਨੂੰ ਪਹਿਲੀ ਵਾਰੀ ਦੇਖਿਆ ਸੀ ਅਤੇ ਚੱਕਿਆ ਸੀਗਾ। ਇਹ ਉਹ ਓਰੀਜਨਲ ਵੀਡੀਓ ਆ। ਅਤੇ ਉਹ ਤੋਂ ਬਾਅਦ ਫਿਰ ਇਹਨੂੰ ਪਹੁੰਚਦਾ ਕੀਤਾ ਗਿਆ। ਹੁਣ ਜਿੰਨੇ ਵੀ ਸਾਇੰਟਿਸਟ ਨੇ ਉਹ ਇਹਦੇ ਉੱਤੇ ਰਿਸਰਚ ਕਰਨ ਲੱਗੇ ਆ, ਕਿਉਂਕਿ ਇਹਦੇ ਉੱਤੇ ਇੱਕ ਅਜੀਬ ਜਿਹਾ ਸਾਈਨ ਬਣਿਆ ਹੋਇਆ, ਅਜੀਬ ਜਿਹੀ ਭਾਸ਼ਾ ਲਿਖੀ ਹੋਈ ਆ, ਅਤੇ ਉਹਦੇ ਨਾਲ ਨਾਲ ਇਹਦਾ ਐਕਸਰਾ ਵੀ ਕੀਤਾ ਗਿਆ, ਇਹਦਾ ਵਜ਼ਨ ਵੀ ਕੀਤਾ ਗਿਆ, ਹੈ ਨਾ। ਪਰ ਇਹ ਧਾਤ ਕੀ ਆ ਹਜੇ ਤੱਕ ਉਹ ਸਮਝ ਨਹੀਂ ਆ ਰਹੀ, ਕਿਹੜੀ ਧਾਤ ਦਾ ਬਣਿਆ ਹੋਇਆ। ਅਤੇ ਇਹ ਵੀ ਸਮਝ ਨਹੀਂ ਆ ਰਹੀ ਕਿ ਇੱਕ ਬਾਲ ਜਿਹਦੇ ਵਿੱਚ ਕੋਈ ਪੱਖਾ ਨਹੀਂ, ਜਿਹਦੇ ਵਿੱਚ ਕੋਈ ਐਨਰਜੀ ਦਾ ਸੋਰਸ ਨਹੀਂ ਹੈਗਾ, ਉਹ ਕਿੱਦਾਂ ਅਸਮਾਨ ਦੇ ਵਿੱਚ ਉੱਡ ਸਕਦੀ ਹੈ ਅਤੇ ਕਿਵੇਂ ਇੰਨੀ ਉੱਚੀ ਗਈ ਅਤੇ ਕਿਵੇਂ ਉੱਪਰੋਂ ਉੱਡ ਕੇ ਥੱਲੇ ਆਈ। ਸੋ ਇਹ ਚੀਜ਼ਾਂ ਹਾਲੇ ਤੱਕ ਤਾਂ ਉਹਨਾਂ ਦੇ ਦਿਮਾਗ ਦੇ ਵਿੱਚੋਂ ਬਾਹਰ ਨੇ। ਪਰ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਜ਼ਰੂਰੀ ਨਹੀਂ ਹੈਗਾ, ਜਿਵੇਂ ਹੁਣ ਸਾਡੇ ਧਰਤੀ ਦੇ ਉੱਤੇ ਗੁਰੂਤਾਕਰਸ਼ਣ ਆ, ਖਿੱਚ ਬਣੀ ਹੋਈ ਆ ਕਿ ਜਿਹੜੀ ਵੀ ਚੀਜ਼ ਆਪਾਂ ਉੱਪਰ ਸਿੱਟਦੇ ਹਾਂ ਉਹ ਖਿੱਚ ਕਰਕੇ ਥੱਲੇ ਆ ਜਾਂਦੀ ਆ।
ਇਸ ਧਰਤੀ ਦੇ ਉੱਤੇ ਜਿੰਨੀਆਂ ਵੀ ਚੀਜ਼ਾਂ ਮਿਲਦੀਆਂ ਨੇ, ਲੱਕੜ ਹੋ ਗਈ, ਲੋਹਾ ਹੋ ਗਿਆ, ਸੋਨਾ, ਚਾਂਦੀ, ਹੀਰਾ, ਜੋ ਵੀ ਆਪਾਂ ਨੂੰ ਮਿਲਦਾ, ਉਹ ਸਾਰੀਆਂ ਚੀਜ਼ਾਂ ਇਸ ਧਰਤੀ ਦੇ ਨਾਲ ਹੀ ਲਿੰਕ ਨੇ, ਇਸ ਧਰਤੀ ਦੇ ਉੱਤੇ ਹੀ ਪੈਦਾ ਹੋਈਆਂ ਨੇ। ਸੋ ਉਹਦੇ ਉੱਤੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਪ੍ਰਭਾਵ ਹੈਗਾ ਗੁਰੂਤਾਕਰਸ਼ਣ ਦਾ। ਪਰ ਜੇ ਕਿਸੇ ਹੋਰ ਗ੍ਰਹਿ ਦੇ ਉੱਤੇ ਕਿਸੇ ਹੋਰ ਧਾਤ ਦੀ ਕੋਈ ਚੀਜ਼ ਬਣੀ ਹੋਵੇ, ਜਿਹੜੀ ਧਾਤ ਦੇ ਉੱਤੇ ਗੁਰੂਤਾਕਰਸ਼ਣ ਜਿਹੜੀ ਖਿੱਚ ਆ ਉਹਦਾ ਕੋਈ ਅਸਰ ਨਾ ਹੁੰਦਾ ਹੋਵੇ, ਤਾਂ ਫਿਰ ਇਹ ਚੀਜ਼ਾਂ ਸੰਭਵ ਹੈਗੀਆਂ ਨੇ। ਇਸ ਤੋਂ ਬਾਅਦ ਇਹ ਜਿਹੜੀ ਅਗਲੀ ਵੀਡੀਓ ਮੈਂ ਪਾਈ ਹੋਈ ਆ, ਇਹ ਅੱਜ ਤੋਂ ਦਸ ਗਿਆਰਾਂ ਸਾਲ ਪੁਰਾਣੀ ਵੀਡੀਓ ਆ, ਜਦੋਂ ਏ ਆਈ ਨਾਂ ਦਾ ਕੋਈ ਵੀ ਚੀਜ਼ ਨਹੀਂ ਹੁੰਦੀ ਸੀ ਜਾਂ ਫਿਰ ਉਦੋਂ ਐਡੀਟਿੰਗ ਇੰਨੇ ਹਾਈ ਲੈਵਲ ਦੀ ਨਹੀਂ ਹੁੰਦੀ ਸੀਗੀ। ਉਸ ਸਮੇਂ ਨਾ ਇਹ ਵੀਡੀਓ ਬੜੀ ਚਰਚਾ ਦੇ ਵਿੱਚ ਹੁੰਦੀ ਸੀ। ਮੈਂ ਛੇ ਸੱਤ ਸਾਲ ਪਹਿਲਾਂ ਇਹ ਵੀਡੀਓ ਦੇਖੀ ਸੀ, ਜਦੋਂ ਨਵਾਂ ਨਵਾਂ alien, U F O, crop circle ਜਾਂ ਮਿਸਟਰੀ ਦੇ ਬਾਰੇ ਪਤਾ ਲੱਗਿਆ ਸੀ ਵੀ ਇੱਦਾਂ ਦੀਆਂ ਵੀ ਚੀਜ਼ਾਂ, ਇੱਦਾਂ ਦੇ ਵੀ ਲਫ਼ਜ਼ ਹੁੰਦੇ ਨੇ। ਫਿਰ ਜਦੋਂ ਇਹਨਾਂ ਚੀਜ਼ਾਂ ਦੇ ਬਾਰੇ ਉਸ ਸਮੇਂ ਦੇਖਿਆ ਤਾਂ ਦੇਖ ਕੇ ਨਾ ਅਕਲ ਨੇ ਦੰਗ ਰਹਿ ਜਾਣਾ, ਹੈਰਾਨ ਹੋ ਜਾਣਾ, ਪਰਮਾਤਮਾ ਨੂੰ ਪੁੱਛਣਾ ਵੀ ਵਾਹਿਗੁਰੂ ਐਸੀਆਂ ਕਿੰਨੀਆਂ ਚੀਜ਼ਾਂ ਨੇ ਜਿੱਥੇ ਤੱਕ ਸਾਡੀ ਪਹੁੰਚ ਹੀ ਨਹੀਂ, ਜਿਹੜੀਆਂ ਸਾਡੀਆਂ ਸਮਝਾਂ ਤੋਂ ਵੀ ਪਰੇ ਨੇ, ਹੈ ਨਾ। ਜਿਹੜੀ ਸਾਡੀ ਪਹੁੰਚ ਤੋਂ ਬਾਹਰ ਆ, ਜਿਹੜੀ ਸਾਡੀ ਅੱਖਾਂ ਤੋਂ ਬਾਹਰ ਆ, ਸੁਣਨ ਤੋਂ, ਬੋਲਣ ਤੋਂ, ਹਰ ਸ਼ੈ ਤੋਂ ਬਾਹਰ ਹੋ ਜਾਂਦੀ ਹੈ, ਹੈ ਨਾ। ਉਦੋਂ ਇਹ ਵੀ ਚੀਜ਼ ਪਤਾ ਲੱਗੀ ਸੀ ਕਿ ਐਸੀਆਂ ਆਵਾਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਕੰਨਾਂ ਤੋਂ ਬਹੁਤ ਥੱਲੇ ਲੈਵਲ ਦੀਆਂ ਹੁੰਦੀਆਂ ਨੇ, ਜਿਹੜੀਆਂ ਸਾਡੇ ਕੰਨਾਂ ਤੋਂ ਬਹੁਤ ਹਾਈ ਲੈਵਲ ਦੀਆਂ ਹੁੰਦੀਆਂ ਨੇ। ਐਸੀਆਂ ਬਹੁਤ ਸਾਰੀਆਂ ਫਰੀਕੁਐਂਸੀਆਂ ਨੇ ਜਿਹੜੀਆਂ ਇਨਸਾਨ ਨਹੀਂ ਸੁਣ ਸਕਦਾ। ਸੋ ਫਿਰ ਪਤਾ ਲੱਗਿਆ ਕਿ ਪਰਮਾਤਮਾ ਨੇ ਇਹ ਜਿਹੜੀ ਦੁਨੀਆ ਵਾ ਬਣਾਈ ਹੋਈ, ਇਹ ਜਿਹੜੇ ਪਰਮਾਤਮਾ ਦੇ ਰੰਗ ਨੇ, ਇਹ ਇਨਸਾਨ ਦੀ ਇੱਕ ਲਿਮਟ ਆ, ਅਸੀਂ ਆਪਣੀ ਲਿਮਟ 'ਚ ਦੇਖ ਸਕਦੇ ਹਾਂ, ਪਰ ਜਿੱਥੇ ਤੱਕ ਅਸੀਂ ਦੇਖਦੇ ਹਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਤੋਂ ਅੱਗੇ ਦੁਨੀਆ ਹੈ ਨਹੀਂ ਜਾਂ ਦੁਨੀਆ ਖਤਮ ਹੋ ਗਈ। ਨਹੀਂ, ਉਹ ਤੋਂ ਅੱਗੇ ਅਸੀਂ ਦੇਖ ਨਹੀਂ ਸਕਦੇ, ਸਾਡੀ ਅੱਖ ਨਹੀਂ ਜਾਂ ਸਾਡੀ ਪਹੁੰਚ ਨਹੀਂ ਹੈਗੀ। ਪਰ ਉਹ ਤੋਂ ਅੱਗੇ ਦੇਖਣ ਵਾਸਤੇ ਪਰਮਾਤਮਾ ਨੇ ਸਾਨੂੰ ਇੱਕ ਰਾਹ ਜ਼ਰੂਰ ਦਿੱਤਾ, ਉਹ ਹੈਗਾ ਭਗਤੀ ਦਾ ਰਾਹ, ਸਿਮਰਨ ਦਾ ਰਾਹ। ਜੇ ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਂਦੇ ਹਾਂ ਤਾਂ ਸਾਨੂੰ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਦਾ ਅੰਦਰੋਂ ਗਿਆਨ ਹੋਣਾ ਸ਼ੁਰੂ ਹੋ ਜਾਂਦਾ। ਇਸੇ ਲਈ ਕਿਹਾ ਜਾਂਦਾ ਜੋ ਬ੍ਰਹਿਮੰਡੇ ਸੋਈ ਪਿੰਡੇ। ਸਾਡੇ ਸਰੀਰ ਦੇ ਅੰਦਰ, ਇਨਸਾਨੀ ਸਰੀਰ ਦੇ ਅੰਦਰ ਪਰਮਾਤਮਾ ਨੇ ਪੂਰੇ ਬ੍ਰਹਿਮੰਡ ਦੀ ਤਾਕਤ ਆ ਜਿਹੜੀ ਉਹ ਲੁਕੋ ਕੇ ਰੱਖੀ ਹੋਈ ਆ। ਪਰ ਗੱਲ ਆ ਕਿ ਸਾਨੂੰ ਉਸ ਚੀਜ਼ ਦੀ ਸਮਝ ਨਹੀਂ ਹੈਗੀ। ਸਮਝ ਕਿਵੇਂ ਆਊਗੀ? ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ ਅਤੇ ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਸ ਪਰਮਾਤਮਾ ਦਾ ਨਾਂ ਲੈਣਾ ਅੱਜ ਤੋਂ ਹੀ ਸ਼ੁਰੂ ਕਰੋ। ਉੱਠਦੇ ਬੈਠਦੇ ਉਹਦਾ ਸਿਮਰਨ ਕਰੋ, ਜਦੋਂ ਵੀ ਟਾਈਮ ਲੱਗਦਾ ਉਹਦਾ ਜਾਪ ਸ਼ੁਰੂ ਕਰ ਦਿਓ ਅਤੇ ਤੁਸੀਂ ਦੇਖਿਓ ਫਿਰ ਚਮਤਕਾਰ ਹੁੰਦੇ ਨੇ ਅਤੇ ਕਲਾ ਵਰਤਦੀ ਆ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਇਹਨੂੰ ਖਰਾਬ ਨਾ ਕਰੋ। ਸਮਾਂ ਕੱਢ ਕੇ ਪਰਮਾਤਮਾ ਦੇ ਨਾਲ ਜੁੜੋ, ਉਹਦਾ ਨਾਮ ਲਓ, ਜਿਉਂਦੇ ਵਸਦੇ ਰਹੋ। ਧੰਨਵਾਦ।